ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਜੀ ਬਹੁਤ ਪਿਆਰੀਆਂ ਜਿਹੀਆਂ ਬੋਲੀਆਂ ਤੇ ਆਸ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਪਸੰਦ ਕਰੋਗੇ ਤੇ ਤੁਸੀਂ ਵੀ ਜਦੋਂ ਕੋਈ ਫੰਕਸ਼ਨ ਹੁੰਦਾ ਆ ਤੇ ਤੁਸੀਂ ਵੀ ਇਹ ਬੋਲੀਆਂ ਪਾਇਓ, ਤੁਹਾਨੂੰ ਵੀ ਵਧੀਆ ਲੱਗੂਗੀਆਂ। ਤੇ ਆਜੋ ਫਿਰ ਸਾਡੇ ਨਾਲ ਇਹਨਾਂ ਬੋਲੀਆਂ ਦਾ ਆਨੰਦ ਮਾਣੀਏ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦਿਸਦੇ ਤਾਰੇ ਟੋਕਾ ਕਰਦੇ ਨੂੰ, ਤੇਲਣ ਅੱਖੀਆਂ ਮਾਰੇ ਟੋਕਾ ਕਰਦੇ ਨੂੰ, ਤੇਲਣ ਅੱਖੀਆਂ ਮਾਰੇ ਟੋਕਾ ਕਰਦੇ ਨੂੰ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦਿਸਦੇ ਤਾਰੇ ਟੋਕਾ ਮੈਂ ਕਰ ਲਊਂ, ਜਾਂ ਤੇਲਣ ਦੇ ਨਾਲੇ ਟੋਕਾ ਮੈਂ ਕਰ ਲਊਂ, ਜਾਂ ਤੇਲਣ ਦੇ ਨਾਲੇ ਟੋਕਾ ਮੈਂ ਕਰ ਲਊਂ, ਜਾਂ ਤੇਲਣ ਦੇ ਨਾਲੇ ਟੋਕਾ ਮੈਂ ਕਰ ਲਊਂ। ਰੜਕੇ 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 ਨੀ ਸ਼ੀਸ਼ਾ ਮਿੱਤਰਾਂ ਦਾ, ਦੇਖ ਪਟੋਲਾ ਬਣ ਕੇ ਨੀ ਸ਼ੀਸ਼ਾ ਮਿੱਤਰਾਂ ਦਾ, ਦੇਖ ਪਟੋਲਾ ਬਣ ਕੇ ਨੀ ਸ਼ੀਸ਼ਾ ਮਿੱਤਰਾਂ ਦਾ, ਦੇਖ ਪਟੋਲਾ ਬਣ ਕੇ ਨੀ ਸ਼ੀਸ਼ਾ ਮਿੱਤਰਾਂ ਦਾ। ਅੱਜ ਕੱਲ ਸੱਸਾਂ ਨੂੰਹਾਂ ਪਿਆਰ ਨਾਲ ਰਹਿੰਦੀਆਂ, ਅੱਜ ਕੱਲ ਸੱਸਾਂ ਨੂੰਹਾਂ ਪਿਆਰ ਨਾਲ ਰਹਿੰਦੀਆਂ, ਚੰਗੇ ਮਾੜੇ ਬੋਲ ਸਭ ਚੁੱਪ ਕਰ ਸਹਿੰਦੀਆਂ, ਚੰਗੇ ਮਾੜੇ ਬੋਲ ਸਭ ਚੁੱਪ ਕਰ ਸਹਿੰਦੀਆਂ, ਤਾਈਓ ਵਿਹੜੇ ਵਿੱਚ ਲੱਗਦੇ ਨੇ ਭਾਗ ਕੁੜੀਓ, ਸੱਸਾਂ ਨੂੰਹਾਂ ਦੀ ਦੋਸਤੀ ਕਮਾਲ ਕੁੜੀਓ, ਸੱਸਾਂ ਨੂੰਹਾਂ ਦੀ ਦੋਸਤੀ ਕਮਾਲ ਕੁੜੀਓ, ਸੱਸਾਂ ਨੂੰਹਾਂ ਦੀ ਦੋਸਤੀ ਕਮਾਲ ਕੁੜੀਓ। ਚੁੱਲ੍ਹੇ ਪਕਾਈਆਂ ਰੋਟੀਆਂ ਤੇ ਹਾਰੇ ਰਿੰਨੀ ਦਾਲ, ਚੁੱਲ੍ਹੇ ਪਕਾਈਆਂ ਰੋਟੀਆਂ ਤੇ ਹਾਰੇ ਰਿੰਨੀ ਦਾਲ, ਸਾਰੀਆਂ ਤਾਂ ਖਾ ਗਿਆ ਰੋਟੀਆਂ ਤੇ ਸਾਰੀ ਪੀ ਗਿਆ ਦਾਲ, ਸਾਰੀਆਂ ਤਾਂ ਖਾ ਗਿਆ ਰੋਟੀਆਂ ਤੇ ਸਾਰੀ ਪੀ ਗਿਆ ਦਾਲ। ਵੇ ਤੈਨੂੰ ਹੈਜ਼ਾ ਹੋ ਜਾਏ, ਭੁੱਖੇ ਤਾਂ ਮਰ ਗਏ ਮੇਰੇ ਬਾਲ, ਵੇ ਤੈਨੂੰ ਹੈਜ਼ਾ ਹੋ ਜਾਏ, ਭੁੱਖੇ ਤਾਂ ਮਰ ਗਏ ਮੇਰੇ ਬਾਲ, ਵੇ ਤੈਨੂੰ ਹੈਜ਼ਾ ਹੋ ਜਾਏ, ਭੁੱਖੇ ਤਾਂ ਮਰ ਗਏ ਮੇਰੇ ਬਾਲ, ਵੇ ਤੈਨੂੰ ਹੈਜ਼ਾ ਹੋ ਜਾਏ। ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ। ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੈ ਵੱਡੀ ਦਾ ਕਲਛਣਾ ਰੂੜੀਆਂ ਤੇ ਚੜ੍ਹ ਚੜ੍ਹ ਵੇਖੇ, ਜੈ ਵੱਡੀ ਦਾ ਕਲਛਣਾ। ਰੂੜੀਆਂ ਤੇ ਚੜ ਚੜ ਵੇਖੇ ਜੈ ਵੱਡੀ ਦਾ ਕਲਛਣਾ, ਰੂੜੀਆਂ ਤੇ ਚੜ ਚੜ ਵੇਖੇ ਜੈ ਵੱਡੀ ਦਾ ਕਲਛਣਾ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ ਬਈ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ ਸੱਚੇ ਸਤਿਗੁਰ ਨੇ, ਮਗਰ ਚੜੇਲਾਂ ਲਾਈਆਂ ਸੱਚੇ ਸਤਿਗੁਰ ਨੇ, ਮਗਰ ਚੜੇਲਾਂ ਲਾਈਆਂ ਸੱਚੇ ਸਤਿਗੁਰ ਨੇ, ਮਗਰ ਚੜੇਲਾਂ ਲਾਈਆਂ ਸੱਚੇ ਸਤਿਗੁਰ ਨੇ। ਦੁੱਧ ਕੜੇ ਮਲਾਈਆਂ ਜ਼ੋਰ ਤੇ ਨੀ, ਦੁੱਧ ਕੜੇ ਮਲਾਈਆਂ ਜ਼ੋਰ ਤੇ ਨੀ, ਸੱਸ ਲੜੇ ਪੁੱਤਾਂ ਦੇ ਜ਼ੋਰ ਤੇ ਨੀ, ਸੱਸ ਲੜੇ ਪੁੱਤਾਂ ਦੇ ਜ਼ੋਰ ਤੇ ਨੀ, ਸੱਸ ਲੜੇ ਪੁੱਤਾਂ ਦੇ ਜ਼ੋਰ ਤੇ ਨੀ। ਮੈਂ ਵੀ ਬਸਣਾ ਵੀਰਾਂ ਦੇ ਜ਼ੋਰ ਤੇ ਨੀ, ਮੈਂ ਵੀ ਬਸਣਾ ਵੀਰਾਂ ਦੇ ਜ਼ੋਰ ਤੇ ਨੀ, ਮੈਂ ਵੀ ਬਸਣਾ ਵੀਰਾਂ ਦੇ ਜ਼ੋਰ ਤੇ ਨੀ, ਮੈਂ ਵੀ ਬਸਣਾ ਵੀਰਾਂ ਦੇ ਜ਼ੋਰ ਤੇ ਨੀ। ਚਿੱਟੀ ਚਿੱਟੀ ਰੂੰ ਕਦੇ ਪਿੰਜਣੀ ਪਊਗੀ, ਚਿੱਟੀ ਚਿੱਟੀ ਰੂੰ ਕਦੇ ਪਿੰਜਣੀ ਪਊਗੀ, ਸੱਸ ਨਾ ਸੜਾਈਏ ਕਦੇ ਨਿੰਦਣੀ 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 ਪਊਗੀ। ਕੱਚੇ ਕੱਚੇ ਕੋਠਿਆਂ ਨੂੰ ਕੱਚੀਆਂ ਨੇ ਪੌੜੀਆਂ, ਕੱਚੇ ਕੱਚੇ ਕੋਠਿਆਂ ਨੂੰ ਕੱਚੀਆਂ ਨੇ ਪੌੜੀਆਂ, ਪੁੱਤਰ ਪਿਆਰੇ ਨੂੰਹਾ ਫੀਮ ਨਾਲੋਂ ਕੌੜੀਆਂ, ਪੁੱਤਰ ਪਿਆਰੇ ਨੂੰਹਾ ਫੀਮ ਨਾਲੋਂ ਕੌੜੀਆਂ, ਪੁੱਤਰ ਪਿਆਰੇ ਨੂੰਹਾ ਫੀਮ ਨਾਲੋਂ ਕੌੜੀਆਂ, ਪੁੱਤਰ ਪਿਆਰੇ ਨੂੰਹਾ ਫੀਮ ਨਾਲੋਂ ਕੌੜੀਆਂ।